ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਚੁੱਕਿਆ ਜੀ ਮਾਰਨਿੰਗ ਦੇ ਸਾਢੇ ਕੁ ਛੇ ਦਾ, ਤੇ ਮੈਂ ਤਾਂ ਰੱਖੀ ਹੈ ਦੂਜੀ ਵਾਰ ਵਾਲੀ ਚਾਹ। ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਅੱਜ ਹੈਗਾ ਗੁਰਪੁਰਬ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਤੇ ਗੁਰਪੁਰਬ ਦੀਆਂ ਸਾਰੇ ਸਾਰੇ ਵਿਊਅਰਸ ਨੂੰ, ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗ ਮਾਤਾਵਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ ਹੈਗਾ ਜੀ ਪੰਜ ਨਵੰਬਰ। ਤੇ ਆਪਾਂ ਅੱਜ ਕਹਿੰਦੇ ਸੀ, ਵੈਸੇ ਕਹਿੰਦੇ ਮਿਸਤਰੀ ਆ ਵੀ ਸਕਦਾ, ਨਹੀਂ ਵੀ ਆ ਸਕਦਾ। ਪਹਿਲਾਂ ਐ ਇਰਾਦਾ ਬਣ ਗਿਆ ਸੀਗਾ ਵੀ ਜੇ ਨਾ ਆਇਆ ਚਲੋ ਗੁਰਦੁਆਰਾ ਸਾਹਿਬ ਜਾਵਾਂਗੇ, ਪਰ ਜਸ਼ਨ ਦੇ ਡੈਡੀ ਕਹਿੰਦੇ ਕਹਿੰਦੇ ਖਲਿਆਰਾ ਬਹੁਤ ਪਿਆ ਪਿਆ, ਜੇ ਮਿਸਤਰੀ ਨਾ ਆਇਆ ਕਹਿੰਦੇ ਆਪਾਂ ਸਾਰਾ ਖਲਿਆਰਾ ਜਾਂ ਸਮੇਟ ਦਾਂਗੇ, ਕਿਉਂਕਿ ਘ ਵੀ ਵਿਹੜੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ, ਥਾਂ ਥਾਂ ਇੱਟਾਂ ਖਿਲਰੀਆਂ ਪਈਆਂ ਅਤੇ ਸੀਮੈਂਟ ਵਗੈਰਾ ਜਾਂ ਖਿਲਰਿਆ ਪਿਆ। ਕਹਿੰਦੇ ਬਾਕੀ ਕਹਿੰਦੇ ਤੁਸੀਂ ਦੇਖ ਲਿਓ, ਜਾਣਾ ਹੋਇਆ ਤਾਂ ਜਾ ਵੜਿਓ। ਅਤੇ ਚਲੋ ਜੀ ਦੇਖਾਂਗੇ, ਕਰਾਂਗੇ ਸੋਚ ਵਿਚਾਰ। ਹਜੇ ਕੋਈ ਮਿਸਤਰੀ ਬਾਈ ਦਾ ਵੀ ਨਹੀਂ ਪਤਾ ਹੈ ਨਾ, ਉਹਨਾਂ ਦਾ ਵੀ ਉਹ ਜੇ ਜੱਕ ਜੀ ਉਹਨਾਂ ਨੇ ਕਿਹਾ ਆ ਵੀ ਸਕਦਾ, ਨਹੀਂ ਵੀ ਆ ਸਕਦਾ, ਕਿਉਂਕਿ ਉਹਨਾਂ ਨੇ ਛਟੀਆਂ ਪੱਟਣੀਆਂ। ਜੇ ਤਾਂ ਉਹਨਾਂ ਨੂੰ ਕੋਈ ਛਟੀਆਂ ਦੀ ਹਾਂ ਕਰਦਾ ਵੀ ਉਹਨ ਕਿਸੇ ਨੇ ਕਹਿ ਤਾ ਪੱਟ ਲਿਓ, ਫੇਰ ਤਾਂ ਉਹ ਆਉਣ ਨਹੀਂ ਆਉਂਦੇ। ਜੇ ਉਹਨਾਂ ਨੇ ਕਹਿ ਕਿਸੇ ਨੇ ਵੀ ਨਾ ਹਾਂ ਕਰੀ ਫਿਰ ਆਉਣਗੇ, ਕਿਉਂਕਿ ਆਪਣੇ ਵੀ ਛਟੀਆਂ ਹੈ ਨਹੀਂ ਜਿਹਨੀ ਤਾਂ ਆਪਣੇ ਪੱਟ ਲੈਂਦੇ ਆ, ਆਪਣੇ ਤਾਂ ਬਹੁਤ ਹੁੰਦੀਆਂ ਛਟੀਆਂ। ਹੁਣ ਤਾਂ ਆਪਾਂ ਨੂੰ ਵੀ ਆਪ ਨੇ ਵੀ ਮੁੱਲ ਦੀਆਂ ਹੈ ਨਾ ਟਰਾਲੀਆਂ ਦੋ ਸਟਾਈਆਂ। ਅਤੇ ਕਹਿੰਦੇ ਸੀ, ਕਹਿੰਦੇ ਜੇ ਤਾਂ ਕਿਸੇ ਨੇ ਹਾਮੀ ਭਰਤੀ ਤਾਂ ਕਹਿੰਦੇ ਫਿਰ ਤਾਂ ਮੈਂ ਛਟੀਆਂ ਪੱਟੂੰ, ਜੇ ਕਿਸੇ ਨੇ ਨਾ ਹਾਮੀ ਭਰੀ ਅਤੇ ਕਹਿੰਦੇ ਫਿਰ ਮੈਂ ਆ ਜਾਊਂਗਾ। ਅਤੇ ਆਪਾਂ ਤਾਂ ਰੱਖੀ ਹੈ ਜੀ ਚਾਹ, ਇੱਧਰ ਬਣ ਰਹੀ ਹੈ ਚਾਹ, ਅਤੇ ਥੋੜ੍ਹਾ ਜਿਹਾ ਖਲਿਆਰਾ ਖਲੂਰਾ ਫੁੱਲ ਪੈ ਰਿਹਾ ਹੈਗਾ। ਅਤੇ ਬਾਕੀ ਕੱਲ੍ਹ ਵਾਲੀ ਵੀਡੀਓ ਦੇ ਨੀਚੇ ਬਹੁਤ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਸਾਰੇ ਭੈਣ ਭਰਾਵਾਂ ਨੇ, ਤਾਂ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ। ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾ ਕੇ ਰੱਖੋ। ਰਾਤ ਮੈਂ ਰਾਤ ਮੈਂ ਕਿਸੀ ਨਾਲ ਹੀ ਜਸ਼ਨ ਦੇ ਲੜੀ ਲੜਦੇ ਸੀ, ਕਹਿੰਦੇ ਹੁਣ ਤਾਂ ਤੈਨੂੰ ਟਾਈਫਾਇਡ ਹੋ ਗਿਆ ਹਟਿਆ, ਰਾਤ ਨੂੰ ਕੱਲ੍ਹ ਨੂੰ ਨਾਲ ਹੀ ਦਿਨੇ ਕਹਿੰਦੇ ਸਾਦਾ ਨਹੀਂ। ਮੈਂ ਪਤਾ ਕੀ ਹੈ ਜੀ, ਇੱਕ ਤਾਂ ਹਨੇਰੀ ਆ ਗਈ, ਹਨੇਰੀ ਨੇ ਇੱਥੇ ਮੈਂ ਬੈਠੀ ਵਿਚਾਲੇ ਚੌਂਤਰੇ ਦੇ ਭਾਂਡੇ ਮਾਂਜਣ ਸੀ, ਇੱਧਰੋਂ ਆਉਣ ਖੌਰੇ, ਇੱਧਰੋਂ ਆਉਣ ਰੇਤਾ, ਇੱਧਰੋਂ ਸੀਮਿੰਟ ਉੱਡੇ ਸਾਰੇ ਭਰ ਗਏ। ਮੈਂ ਕਿਹਾ ਮੈਨੂੰ ਨੀਂਦ ਨਹੀਂ ਆਉਣੀ, ਹਲਕਤ ਆਊਗੀ। ਅਤੇ ਫਿਰ ਮੈਂ ਕਿਹਾ ਜੇ ਸਵੇਰੇ ਮਿਸਤਰੀ ਤੁਹਾਨੂੰ ਪਤਾ ਆ ਜਾਂਦੇ, ਐਂ ਚੰਗਾ ਜਿਹਾ ਨਹੀਂ ਲੱਗਦਾ ਜੀ ਹੈ ਨਾ, ਵੀ ਨਹਾਉਂਦੇ ਜੇ ਹੋਰ ਹੀ ਲੱਗਦਾ, ਮੈਨੂੰ ਤਾਂ ਹੋਰ ਹੀ ਲੱਗਦਾ, ਵਧੀਆ ਜਿਹਾ ਨਹੀਂ ਲੱਗਦਾ। ਤਾਂ ਕਰਕੇ ਮੈਂ ਰਾਤ ਨਹਾ ਲਈ। ਹੁਣ ਮੈਂ ਤੇਲ ਲਾ ਕੇ ਹਟੀ ਹਾਂ ਅਤੇ ਮੈਂ ਕਿਹਾ ਚਲੋ ਹਜੇ ਨਹੀਂ ਵਾਹੁੰਦੇ ਗੀ, ਤੇਲ ਲਾ ਲਿਆ ਕੇ ਨਾ ਫਿਰ ਆਪਾਂ ਕਰਦੇ ਹਾਂ ਘਰ ਦਾ ਮਾੜਾ ਮੋਟਾ ਚੱਕ ਚੱਕ ਧਰ ਜੀ ਕਰਦੇ ਹਾਂ। ਅਤੇ ਫਿਰ ਇਹ ਤੋਂ ਬਾਅਦ ਚੱਕ ਧਰ ਕਰਕੇ ਫਿਰ ਦਾਲ ਸਬਜ਼ੀ ਦਾ ਕਰਾਂਗੇ, ਅਤੇ ਦਾਲ ਸਬਜ਼ੀ ਦੀ ਚੀਰਾ ਚਰਾਈ ਕਰਾਂਗੇ। ਦਾਲ ਸਬਜ਼ੀ ਵੀ ਆਪਾਂ ਫੇਰ ਬਣਾਵਾਂਗੇ ਜੇ ਮਿਸਤਰੀ ਅੰਕਲ ਆਏ, ਜੇ ਨਾ ਆਏ ਫਿਰ ਆਪਾਂ ਨਹੀਂ ਬਣਾਉਂਦੇ, ਕਿਉਂਕਿ ਰਾਤ ਆਪਾਂ ਮੂੰਗੀ ਬਣਾਈ ਸੀ ਉਹ ਪਈ ਆ, ਕੁਛ ਆਪਾਂ ਰਾਇਤਾ ਪਾ ਲਾਂਗੇ, ਕਿਉਂਕਿ ਲਾਈਟ ਹੈ ਨਹੀਂ ਰਾਤ ਦੀ, ਜਮਾਂ ਨਹੀਂ ਆਈ। ਰਾਇਤਾ ਪਾ ਲਾਂਗੇ, ਨਾਲ ਰਗੜ ਲਾਂਗੇ ਚਟਨੀ।
ਤੇ ਲਾਈਟ ਆਪਣੇ ਬਸ ਜੀ ਜਦੋਂ ਦੀ ਉਦੋਂ ਹਨੇਰੀ ਆਈ ਆ ਰਾਤ, ਲਾਈਟ ਹੈ ਨਹੀਂ ਉਦੋਂ ਦੀ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਰਾਤ ਕਮਰੇ 'ਚ ਆਪਾਂ ਪਏ ਨਹੀਂ ਕਿਉਂਕਿ ਮੱਛਰ ਬਹੁਤ ਜ਼ਿਆਦਾ ਸੀ, ਆਪਾਂ ਮੰਜੇ ਕਿੱਥੇ ਡਾਏ ਆ। ਆਜੋ ਸਾਰੇ ਭੈਣ ਭਰਾ ਤੁਹਾਨੂੰ ਦਿਖਾਉਣੇ ਆ ਆਪਾਂ ਨੇ। ਆਪਾਂ ਚਾਹ 'ਚ ਦੁੱਧ ਪਾਤਾ, ਟਾਈਮ ਲੱਗੂਗਾ, ਉਹ ਉੱਠਣ ਵੇਲੇ ਹੋਰ ਹੀ ਹੋ ਜਾਂਦਾ। ਤੇ ਚਲੋ ਤੁਹਾਨੂੰ ਦਿਖਾਉਣੇ ਆ ਆਪਾਂ ਕਿੱਥੇ ਮੰਜੇ ਡਾਏ ਸੀ। ਲਓ ਜੀ, ਨਵੇਂ ਕਮਰੇ 'ਚ ਮੰਜੇ ਡਾਏ ਸੀ, ਮੈਂ ਤਾਂ ਆਪਦਾ ਬਿਸਤਰਾ ਚੱਕਤਾ, ਪਿਓ ਪੁੱਤ ਪਏ ਆ ਹਜੇ। ਨੀਂਦ ਆਈ
ਹੂੰ।
ਜਸ਼ਨਦੀਪ? ਉੱਠਣਾ ਹੀ ਪੁੱਤ, ਇੱਟਾਂ ਉੱਟਾਂ ਕਰੀਏ ਸੈੱਟ।
ਆਇਆ ਚੱਲ ਤੇਰੀ ਡਿਊਟੀ ਤੇ।
ਲਓ ਜੀ, ਜਸ਼ਨ ਦੇ ਡੈਡੀ ਚਾਹ ਪੀ ਜਾਂਦੇ ਆ, ਮੈਂ ਦੁਬਾਰੇ ਵਾਲੀ ਕਰੀ ਹੈ। ਮੈਂ ਆਖਿਆ ਸੀ ਮੈਂ ਕਰਦੀ ਆ, ਪਈ ਸੀ ਜੱਗ ਦੇ ਵਿੱਚ, ਕਹਿੰਦੇ ਉਹੀ ਲਿਆ ਦਿਓ। ਤੇ ਮੈਂ ਆਪਾਂ ਤਾਂ ਰੱਖੀ ਹੈ। ਜਦੋਂ ਜੇ ਮਿਸਤਰੀ ਅੰਕਲ ਆਏ ਉਹ ਤਾਂ ਫਿੱਕੀ ਪੀਂਦੇ ਆ, ਉਹਨਾਂ ਨੂੰ ਤਾਂ ਅੱਡ ਹੀ ਕਰਨੀ ਪੈਂਦੀ ਹੈ। ਤੇ
ਉੱਠਣਾ ਨਹੀਂ।
ਇੱਥੇ ਪਏ ਸੀ ਜੀ ਆਪਾਂ, ਬਹੁਤ ਸੋਹਣੀ ਨੀਂਦ ਆਈ, ਖੁੱਲਾ ਖੁੱਲਾ ਹੋ ਗਿਆ। ਤੁਸੀਂ ਵੀ ਆਖੋਗੇ ਚੌਂਤਰੇ ਤੇ ਪੈ ਗਈ। ਹੂੰ ਤੇ ਆਹ ਖਲਿਆਰਾ ਜਿਹੜਾ ਪੈ ਰਿਹਾ ਇਹ ਇਕੱਠਾ ਕਰਨਾ ਕਿਉਂਕਿ ਬਹੁਤ ਜ਼ਿਆਦਾ ਭੈੜਾ ਲੱਗਦਾ। ਇਹਨੂੰ ਕਰਦੇ ਹਾਂ ਇੱਕ ਪਾਸੇ ਚੱਠਾ ਜਿਹਾ ਲਾ ਦਾਂਗੇ ਅੱਜ, ਤੇ ਸਾਰਾ ਸੀਮੈਂਟ ਵਗੈਰਾ ਨਿੱਕੇ ਮੋਟੇ ਡਲੇ ਜਿਹੇ ਚੱਕ ਦਾਂਗੇ ਸਾਰੇ, ਵਧੀਆ ਬੋਕਰ ਜਿਹੀ ਮਾਰ ਦਾਂਗੇ, ਸੋਹਣਾ ਲੱਗਦਾ। ਕਿਉਂਕਿ ਹਜੇ ਬਾਕੀ ਹੁਣ ਇਸ ਤੋਂ ਬਾਅਦ ਜਿੰਨਾ ਢਾਵਾ ਢਵਾਈ ਦਾ ਸੀ ਉਹ ਹੋ ਗਿਆ, ਹੋਰ ਖਲਿਆਰਾ ਨਹੀਂ ਪੈਂਦਾ ਹੁਣ ਤਾਂ। ਬਸ ਵੀ ਇੱਕ ਕੰਧ ਹੀ ਢਾਉਣੀ ਆਪਾਂ ਪਰਲੀ। ਹੂੰ ਉਹ ਕੰਧ ਢਾਉਣੀ ਹੈ ਜੀ ਪਰਲੀ, ਉਹ ਥੋੜ੍ਹੀ ਟੇਢੀ ਹੋਈ ਪਈ ਆ ਕੰਧ, ਉਹ ਦੁਬਾਰੇ ਕੱਢਣੀ ਪਊ ਕਿਉਂਕਿ ਉੱਥੇ ਬਾਥਰੂਮ ਪਾਉਣਾ ਆਪਾਂ, ਤੇ ਥੋੜ੍ਹੀ ਜਿਹੀ ਉਹ ਕੱਢਣੀ ਪਊਗੀ ਅੱਧੀ ਕੁ ਕੰਧ। ਚਲੋ ਕਰਾਂਗੇ ਫਿਰ, ਆਹ ਤਾਂ ਆਪਾਂ ਨੂੰ ਚੱਕਣਾ ਹੀ ਪੈਣਾ ਹੈ। ਹੂੰ ਇੱਧਰ ਵੀ ਆਏ ਹੋਇਆ ਪਿਆ ਜੀ। ਚਲੋ ਕੋਈ ਨਹੀਂ। ਚਲੋ ਜੀ ਆਪਾਂ ਪੁਣ ਲਈਏ ਚਾਹ ਤੇ ਫਿਰ ਆਪਾਂ ਲੱਗਦੇ ਆ ਕੰਮ ਧੰਦੇ। ਤੇ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਮੌਸਮ ਹੋ ਗਿਆ ਜੀ ਪੂਰਾ ਆਏ ਉਹ ਹੁਣ ਹੋ ਗਿਆ ਠੰਡਾ। ਤੇ ਕੱਲ੍ਹ ਭੈਣ ਨੇ ਤਾਂ ਸ਼ਾਲ ਲੈ ਰੱਖਿਆ ਸੀਗਾ, ਬੂਟ ਪਾ ਰੱਖੇ ਸੀ। ਮੈਂ ਵੀ ਬੂਟ ਬਾਟ ਤਾਂ ਮੈਂ ਕੱਢ ਲੈਣੀ ਆ, ਸ਼ਾਲ ਵਾਲਾ ਹਜੇ ਆਏ ਆ ਜੀ ਆਪਣੇ ਜਿਵੇਂ ਜਿਵੇਂ ਗੋਹੇ ਕੂੜੇ ਵਾਲਾ ਕੰਮ ਹੋ ਜਾਂਦਾ, ਬੋਕਰ ਵਾਲਾ ਕੰਮ ਹੋ ਜਾਂਦਾ, ਨਾਲ ਦੀ ਨਾਲ ਵੀ ਸਰੀਰ ਭਖ ਜੇ ਜਾਂਦਾ ਗਾ ਤੇ ਪਸੀਨਾ ਆਉਣ ਲੱਗ ਜਾਂਦਾ, ਫਿਰ ਉਹ ਲੋਟ ਨਹੀਂ ਆਉਂਦਾ ਜਦੋਂ ਆਪਾਂ ਖਿੱਚ ਦਾ ਕੰਮ ਕਰਦੇ ਹਾਂ ਧਾਰਾਂ ਧੂਰਾਂ ਦਾ ਹੈ ਨਾ। ਤੇ ਇੰਨਾ ਉਹ ਨਹੀਂ ਹੁੰਦਾ ਹਜੇ, ਕਿਉਂਕਿ ਭੱਜ ਭੱਜ ਕੰਮ ਕਰਦੇ ਹਾਂ ਜਦੋਂ, ਫਿਰ ਉਹ ਸਰੀਰ ਹੋ ਜਾਂਦਾ ਹੈ ਨਾ, ਗਰਮ ਹੋ ਜਾਂਦਾ, ਹੀਟ ਫੜ ਜਾਂਦਾ। ਤੇ ਚਲੋ ਜੀ ਆਪਾਂ ਪੁਣ ਲਈਏ ਚਾਹ ਤੇ ਫਿਰ ਆਪਾਂ ਲੱਗਦੇ ਹਾਂ ਆਪਣੇ ਕੰਮ ਧੰਦੇ ਕਰਦੇ ਹਾਂ ਸਟਾਰਟ। ਹਜੇ ਆਪਣਾ ਫੋਨ ਵੀ ਡਾਊਨ ਹੈ ਤੇ ਦੇਖਦੇ ਹਾਂ ਇਹਨੂੰ ਚਾਰਜ ਲਾਉਣ ਦਾ ਕਰਦੇ ਹਾਂ ਹੱਲ। ਸਕੂ ਉਹ ਆਪਣੀ ਸਕੂਟਰੀ ਕਿੰਨੀ ਕੁ ਚਾਰਜ ਆ? ਫੋਨ ਲਾਉਣ ਦੇ ਮਗਰ ਥੋੜ੍ਹਾ ਘਣਾ ਹੋ ਜਾਂਦਾ। ਹੋਰ ਉਹ ਤਾਂ ਕੱਲ੍ਹ ਆਪਾਂ ਘੱਟ ਹੀ ਚਲਾਈ ਆ ਨਾ, ਕੱਲ੍ਹ ਤਾਂ ਗੇੜੇ ਲੱਗੇ ਹੀ ਨਹੀਂ। ਚਲੋ ਜੀ ਸਕੂਟਰੀ ਤੇ ਲਾਉਣੇ ਆ ਚਾਰਜ ਫਿਰ। ਲਓ ਜੀ ਆਪਾਂ ਲੱਗ ਗਏ ਹਾਂ ਕੂੜਾ ਇਕੱਠਾ ਕਰਨ, ਕਿਉਂਕਿ ਜਿੰਨਾ ਹੋ ਸਕੇ ਹੈ ਨਾ ਉਹਨਾਂ ਕੁ ਤਾਂ ਚੱਕ ਕੇ ਸੁੱਟ ਕੇ ਅੱਜ ਬਾਹਰ, ਕਿਉਂਕਿ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਕੁਝ ਮੀਂਹ ਦੇ ਨਾਲ ਤਾਂ ਜ਼ਿਆਦਾ ਹੀ ਹੋ ਗਿਆ। ਭੈੜਾ ਲੱਗਦਾ ਜੀ।
ਮੀਂਹ ਨੇ ਤਾਂ ਨਾ ਜਮਾ ਹੀ ਦਿੱਤਾ ਹੈ।
ਦੂਜੀ ਮਿੱਟੀ ਪਾਂਡੋ ਜੀ, ਲਾਲ ਜੀ ਦੇ ਪਾਂਡੋ ਜੀ।
ਬੱਠਲ 'ਚ ਪਾ ਕੇ ਨਾ ਬਾਹਰ ਸੁੱਕਾ। ਇਹਦਾ ਨਾ ਆਪਾਂ ਨੂੰ ਜਦੋਂ ਸਾਰਾ ਕੰਮ ਫਤਿਹ ਹੋ ਗਿਆ, ਬ- ਉਦੋਂ ਧੋਣਾ ਪਊਗਾ ਝੋਲਾ। ਹੂੰ।
ਹਾਂ, ਉਹ ਝੋਲਾ ਚੱਕ।
ਖਰਾਬ ਹੈ।
ਨਵਾਂ ਝੋਲਾ ਉਹ।
ਨਹੀਂ ਹੈਗਾ ਨਾ, ਮੈਨੂੰ ਪਤਾ।
ਐ ਕਿਉਂ ਨਹੀਂ ਹੈਗਾ?
ਨਾ ਪਤਾ ਹੀ ਨਹੀਂ। ਹੂੰ। ਉੱਠੋ ਉੱਠੋ, ਕੰਮ ਲੱਗੋ ਭਾਈ। ਆਏ ਹੋ ਗਿਆ ਇਹ।
ਧੋਤਾ ਜਾਊਗਾ।
ਲਾਈਟ ਆਈ ਨਹੀਂ ਪੁੱਤ, ਲਾਈਟ ਦਾ ਕੋਈ ਤਗੜਾ ਹੀ ਫਾਲਟ ਹੈ।
ਫੋਨ ਕਰਕੇ ਪੁੱਛ ਲਾ, ਕੀ ਆ ਗਈ ਹੋਵੇ।
ਫੋਨ ਡੈਡੀ ਕੋਲੇ ਪਹਿਲਾਂ ਵਾਲੇ ਦਾ ਨੰਬਰ ਸੀ, ਹੁਣ ਵਾਲੇ ਦਾ ਤਾਂ ਹੈ ਨਹੀਂ।
ਆਪਣੇ ਨਾ ਉੱਥੋਂ ਕਿਹਦਾ?
ਬਿਜਲੀ ਵਾਲਿਆਂ ਦਾ ਤੇ ਮਾਸੀ ਉਹਨੇ ਰਮਨ ਕੇ
ਹਾਂ, ਕੀ ਉੱਥੋਂ ਘੋੜਾ ਕੱਟ ਰੱਖਿਆ ਹੋਵੇ।
ਪੁੱਛ ਲੈਂਦੇ ਹਾਂ। ਲਓ ਜੀ, ਆਪਾਂ ਲੱਗੇ ਸਬਜ਼ੀ ਬਣਾਉਣ ਤੇ ਆਪਾਂ ਚੁੱਲ੍ਹੇ 'ਚ ਅੱਗ ਬਾਲੀ। ਥੱਲੇ ਤਾਂ ਥੋੜਾ ਜਿਹਾ ਮਿੱਟੀ ਮੁੱਟੀ ਸੀ ਹੈ ਤੇ ਪਰ ਮੈਂ ਕਿਹਾ ਆਹ ਜਿਹੜੀ ਸਬਜ਼ੀ ਬਣਾਉਣੀ ਆਪਾਂ ਗੋਭੀ ਦੀ, ਇਹ ਗੈਸ ਤੇ ਤਾਂ ਬੜਾ ਟਾਈਮ ਲੱਗੂਗਾ, ਚੁੱਲ੍ਹੇ ਤੇ ਬਣੀ ਜਾਊਗੀ ਥੋੜੀ ਥੋੜੀ ਅੱਗ। ਲਓ ਜੀ, ਬਸ ਸਬਜ਼ੀ ਬਣਾ ਕੇ ਫਿਰ ਚਾਹ ਵਾਲੇ ਭਾਂਡੇ ਚੱਕ ਕੇ ਫਿਰ ਆਪਾਂ ਗੁੰਨਦੇ ਆਟਾ।
ਬਾਕੀ ਪਾਣੀ।
ਲਓ ਜੀ, ਸਬਜ਼ੀ ਆਪਣੀ ਥੋੜਾ ਜਿਹਾ ਪਾਣੀ ਹੈ ਬਸ, ਫਿਰ ਆਪਾਂ ਲੱਗਦੇ ਹਾਂ ਰੋਟੀਆਂ। ਓਹੋ, ਭਾਫ ਹੀ ਬਣ ਗਈ। ਤੇ ਫਿਰ ਲੱਗਦੇ ਰੋਟੀਆਂ। ਆਟਾ ਗੁੰਨ ਰੱਖਿਆ ਮੈਂ ਇੱਧਰ, ਤੇ ਚਾਹ ਪਾਣੀ ਪੀ ਕੇ ਗਿਆ ਮਿਸਤਰੀ ਨੂੰ ਕੰਮ ਲਾਤਾ। ਤੇ ਜਸ਼ਨ ਆਪਣਾ ਕੰਧ ਢਾਈ ਜਾਂਦਾ। ਇਹ ਅੱਧੀ ਕੰਧ ਢਾਉਣੀ ਹੈ ਜੀ, ਢੇੜਨੀ ਹੈ, ਕਿਉਂਕਿ ਇਹ ਟੇਢੀ ਹੋ ਰਹੀ ਹੈ ਸਾਡੀ ਕੰਧ ਪਰਲੇ ਪਾਸੇ ਨੂੰ, ਕਿਉਂਕਿ ਹੁਣ ਵੀ ਤੁਹਾਨੂੰ ਪਤਾ ਵਾ ਹਨਾ, ਇਹ ਤੋਂ ਬਾਅਦ ਇੱਥੇ ਬਾਥਰੂਮ ਦਾ ਕੰਮ ਸਟਾਰਟ ਹੋਊਗਾ। ਪਹਿਲਾਂ ਕੰਧ ਕੱਢਣੀ ਪੈਣੀ ਹੈ, ਫੇਰ ਹੋਊ ਸਟਾਰਟ। ਹੈ ਜਸ਼ਨ, ਢਾਹ ਦੇਗਾ? ਹੈ ਤਾਂ ਰੇਤੇ 'ਚ ਹੀ ਪੁੱਤ, ਸੌਖੀ ਢਾਹ ਜਾਂਦੀ ਹੋਊ ਹਨਾ। ਮੈਂ ਰੋਟੀ ਪਕਾਉਣੀ ਆ ਪੁੱਤ, ਮੈਂ ਰੋਟੀ ਤੇ ਚਾਹ ਪਾਣੀ ਕਰਕੇ ਫਤਿਹ ਕਰਦਾ ਕੰਮ, ਫਿਰ ਮੈਂ ਤੇਰੇ ਨਾਲ ਹੀ ਲੱਗਣਾ। ਫਿਰ ਆਪਾਂ ਸੈਟਿੰਗ ਕਰਾਂਗੇ ਇੱਟਾਂ ਦੀ, ਠੀਕ ਹੈ? ਭੂਤ ਬਣ ਗਿਆ ਜਸ਼ਨ। ਜਸ਼ਨ, ਤੂੰ ਦਿਖਾਈ। ਓਏ ਜਸ਼ਨ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਉਹ ਪਈਆਂ ਬਾਪੂ ਉਧਰ ਇੱਟਾਂ।
ਸੀਮੈਂਟ ਲੈ ਕੇ ਜਾਣਾ ਹੈ। ਚਲੋ ਭਾਈ। ਹੂੰ ਝੋਨਾ ਤਾਂ ਜਮਾ ਵਿਛ ਗਿਆ ਚਾਦਰ ਵਾਂਗੂ, ਝੋਨਾ ਤਾਂ ਆਪਣਾ ਹੀ ਹੋ ਗਿਆ। ਲਓ ਜੀ, ਆਪਾਂ ਕਾਫੀ ਚਿਰ ਹੋ ਗਿਆ ਵੈਸੇ ਰੋਟੀ ਲੱਗਣ, ਥੋੜੀਆਂ ਹੀ ਰਹਿ ਗਈਆਂ। ਡੈਡੀ ਨੇ ਖਾ ਲਈ, ਜਸ਼ਨ ਨੇ ਖਾ ਲਈ, ਤੇ ਹੁਣ ਜਸ਼ਨ ਦੇ ਡੈਡੀ ਤੇ ਮਿਸਤਰੀ ਨੂੰ ਫੜਾ ਦੇਣਗੇ ਮੰਮੀ, ਫਿਰ ਮੈਂ ਤੇ ਮੰਮੀ ਰਹਿ ਜਾਂਗੇ, ਫਿਰ ਅਸੀਂ ਖਾ ਲਾਂਗੇ। ਭੈਣ ਕੇ ਤਾਂ ਗਏ ਆ ਗੁਰਦੁਆਰਾ ਸਾਹਿਬ ਅੱਜ ਸਾਰੀ ਫੈਮਿਲੀ, ਮੰਮੀ ਆਪਾਂ ਰਹਿ ਗਏ।
ਆਪਣੇ ਕੋਲ ਮਿਸਤਰੀ ਲੱਗ ਗਿਆ ਨਾ ਤਾਂ ਫਿਰ ਤਾਂ ਜਾਈ ਵੜਦਾ।
ਹੂੰ ਫੇਰ ਤਾਂ ਜਾ ਵੜਦੇ। ਚਲੋ ਇਹ ਵੀ ਜ਼ਰੂਰੀ ਹੈ ਜੀ ਕੰਮ ਹਨਾ, ਕਿਉਂਕਿ ਹੁਣ ਤਾਂ ਠੀਕ ਆ, ਦਿਨ ਖੁੱਲੇ ਆ, ਫਿਰ ਤਾਂ ਜਮੀ ਨਿੱਕੇ ਨਿੱਕੇ ਦਿਨ ਹੋ ਜਾਣ। ਥੋੜਾ ਜਿਹਾ ਰੇਤੇ ਰੂਤੇ ਨੂੰ ਕਰਿਓ ਜੀ ਇਗਨੋਰ। ਤੇ ਲਾਈਟ ਆ ਗਈ,
ਸ਼ੋਭਾ ਮੈਂ ਮਾਰਾ ਹੁਣ
ਸ਼ੁਕਰ ਹੈ ਗਈ।
ਖੜੂਗੀ ਹਜੇ ਹੌਲੀ ਹੌਲੀ। ਰੌਲਾ ਨਾ ਪਾ।
ਰੌਲਾ ਨਾ ਪਾਈ ਫੇਰ।
ਤੇ ਖੜਦੀ
ਲਾਈਟ ਹੁਣ ਆਈ ਹੈ ਜੀ, ਕੱਲ ਕੱਲ ਦੀ ਗਈ ਹੈ ਤਿੰਨ ਵਜੇ ਦੀ ਲਾਈਟ,
ਅਜੇ ਵੀ ਖੜੀ ਨਹੀਂ ਹੋਈ, ਭੱਜ ਗਈ।
ਹਜੇ ਵੀ ਖੜੀ ਨਹੀਂ।
ਲੈ ਸਾਰਾ ਕੰਮ ਕਰਾ, ਮੈਂ ਤਾਂ ਇੱਧਰ ਪਾਣੀ ਆਗਾ ਲੀਕ ਕਰਦੇ, ਮੋਟਰ ਲਾ ਕੇ ਡੱਬੀ ਭਰ ਲੂੰ।
ਆਈ ਆਏ ਸੀ, ਇੱਧਰ ਆਊਗਾ ਤੇ ਪਾਣੀ ਅੱਜ, ਤੇ ਕਹਿੰਦੇ ਖਾਲ ਭਰ ਲਾਂਗੇ,
ਉਹ ਵੀ ਮੋਟਰ ਵਾਲੇ ਨੂੰ ਦੇਣੇ ਆ। ਹੋਰ ਨਾਲੇ ਡੱਬੀ ਭਰ ਲਾਂਗੇ ਮੋਟਰ ਲਾ ਕੇ।
ਨਾਲੇ ਮੋਟਰ ਦਾ ਖਾਲ ਭਰ ਕੇ ਤੇ ਮੋਟਰ ਲਾ ਲਾਂਗੇ ਲੱਗੀ।
ਆ ਕੇ ਆ ਗਿਆ ਮਿਸਤਰੀ ਹੈ। ਆ ਖਾ ਲਿਆ, ਰੋਟੀ ਖਾ ਲਾ।
ਹਾਂ, ਥੋੜਾ ਹੀ
ਲਓ ਜੀ, ਰੱਖਤੀ ਆਪਾਂ ਨੌ।
ਦਿਖਾ ਲੈ ਕੇ।
ਖਾਂਦੇ ਨਹੀਂ ਤੁਸੀਂ?
ਹਜੇ ਨਹੀਂ ਖਾਂਦੇ ਸਾਰੇ।
ਹਾਂ, ਹੁਣ ਸ਼ੁਰੂ ਹੁੰਦਾ ਆਪਣੇ ਵਾਸ਼ਰੂਮ ਦਾ ਕੰਮ। ਸਾਰਾ ਖਾਣਾ ਖਾ ਲਾ, ਖਾ ਲਾ।
ਲੈ ਲੈ ਲੈ। ਖਾ ਲਾ, ਹੋਰ ਤਾਂ ਟਾਈਮ ਨਹੀਂ।
ਲਓ ਜੀ, ਵਾਹਿਗੁਰੂ, ਜਿਹੜਾ ਮੇਨ ਕੰਮ ਆ ਆਪਣਾ ਉਹ ਤਾਂ ਹੁਣ ਸ਼ੁਰੂ ਹੁੰਦਾ। ਲਓ ਜੀ, ਚੱਕਦੇ ਆ ਆਹ ਸਾਰਾ। ਆਹ ਕੰਧ ਭੰਨੀ ਹੈ ਜਿਹੜੀ ਟਿੰਡ ਫੋੜੀ ਨਿਕਲੀ ਹੈ।
ਬੀਬੀ ਖੂਹ ਚ ਰੇਤਾ ਸੁੱਟਣ ਨਾਲ ਦੀ।
ਬੱਠਲੀ ਸਿੱਟ, ਬੱਠਲੀ ਸਿੱਟਿਆ ਹੀ ਮੰਮੀ ਤਾਂ ਹੈ।
ਪੰਜ ਠੀਕ ਆਉਂਦਾ ਤਾਂ ਆ ਦੇ ਉਹ ਯਾਰ, ਉਹ ਵੇਖਣਾ ਸਾਫ ਕਰੀਆਂ ਪਈਆਂ।
ਆ ਜਿਹੜੀਆਂ ਸਾਰੀਆਂ ਭਿੱਜੀਆਂ ਹੋਈਆਂ
ਪਾ ਦੇ ਇਹਨਾਂ ਕੋਲ ਦੋ ਡੱਬੇ ਹੋਰ ਪਾਣੀ ਦੇ।
ਪਾ ਦਿੰਨੇ। ਹਾਂ, ਬਾਲਟੀ 'ਚ ਪਿਆ ਪਾਣੀ, ਇਹਨਾਂ ਪਾ ਦੇ, ਡੱਬਾ ਵਿੱਚ ਹੀ ਡੱਬਾ ਪਿਆ। ਵਾਹਿਗੁਰੂ, ਚੱਲ ਪਿਆ ਕੰਮ। ਜਿਹੜਾ ਮੇਨ ਕੰਮ ਆ ਜਸ਼ਨ, ਉਹ ਤਾਂ ਅੱਜ ਚੱਲਿਆ। ਪਹਿਲਾਂ ਤਾਂ ਨਿੱਕ ਸੁੱਕ ਜਿਹਾ ਹੀ ਹੋਈ ਗਿਆ। ਚਲੋ ਜੀ, ਇਹ ਵੀ ਜ਼ਰੂਰੀ ਸੀ, ਇਹ ਵੀ ਨਿਬੜ ਗਿਆ, ਆ ਵੀ ਨਿਬੜ ਗਿਆ। ਇੱਥੋਂ ਵਧੀਆ ਹੋ ਗਿਆ ਖੁੱਲਾ ਖੁੱਲਾ। ਤੇ ਬਸ ਕੇਰਾਂ ਆਪਾਂ ਉਧਰ ਕਹੋ ਚੱਕ ਦਈਏ ਗੰਦ ਜਿਹਾ, ਫਿਰ ਆਪਾਂ ਕਰਦੇ ਹਾਂ ਰਸੋਈ ਵਿਹਲੀ। ਇਹ ਵੀ ਕਰਦੇ ਹਾਂ ਵਿਹਲੀ। ਫਿਰ ਇਹਦੇ ਤਾਂ ਜਿਹੜੇ ਆਹ ਪੱਥਰ ਜੇ ਪਾਏ, ਇਹਨਾਂ ਤੇ ਪਾਣੀ ਪਾਉਣਾ। ਇੱਕ ਆਪਣੇ ਭੈਣ ਕਹਿੰਦੀ ਸੀ ਪੱਥਰ ਦੀਦੀ ਵੀ ਕਾਮਯਾਬ ਆ ਦੀਦੀ, ਸਾਡੇ ਤਾਂ ਦੀਦੀ ਬਹੁਤ ਘਰਾਂ ਨੇ ਪਾਇਆ, ਮਤਲਬ ਸਾਡੇ ਕਹਿੰਦੇ ਪੂਰੇ ਕਾਮਯਾਬ ਆ ਇਹ ਵਧੀਆ। ਤੇ ਵੀ ਇਹ ਸਾਨੂੰ ਅੱਸੀ ਕਿੱਲੋ ਦਾ ਇੱਕ ਪੱਥਰ ਹੈ, ਤੇ ਇਹ ਸਾਨੂੰ ਪਿਆ ਸਾਢੇ ਤਿੰਨ ਸੌ ਦਾ ਪੱਥਰ ਇੱਕ, ਤੇ ਦਸ ਪੱਥਰ ਪੈ ਗਏ ਆਪਣੇ ਇੱਥੇ ਰਸੋਈ ਤੇ। ਮੰਨ ਕੇ ਚੱਲੋ ਪੈਂਤੀ ਕੁ ਸੌ ਦੇ ਵਿੱਚ ਛੱਤ ਜਿਹੜੀ ਤਿਆਰ ਹੋ ਗਈ। ਤੇ ਕੋਈ ਇਹ 'ਤੇ ਸਲਾਬ ਨਹੀਂ ਆਉਂਦੀ, ਕੋਈ ਚੌਂਦੀ ਨਹੀਂ ਜਮ੍ਹਾਂ ਵੀ। ਬਸ ਹੁਣ ਥੋੜ੍ਹਾ ਥੋੜ੍ਹਾ ਇਹ ਦਰਜਾਂ ਜਿਹੀਆਂ 'ਚ ਹਜੇ ਰਹਿੰਦਾ, ਪਾ ਕੇ ਨਾ ਸੀਮੈਂਟ ਤੇ ਫਿਰ ਉੱਤੇ ਇਹਦੇ ਮਿੱਟੀ ਪਾ ਦਾਂਗੇ ਪਤਲੀ ਪਤਲੀ। ਲਓ ਜੀ, ਪਹਿਲਾਂ ਤਾਂ ਆਪਣੇ ਜਸ਼ਨੇ ਨੇ ਇਹ 'ਤੇ ਪਾਣੀ ਪਾਇਆ
ਪਾਣੀ ਪਾਇਓ।
ਤੇ
ਆਮੀ।
ਹਾਂ ਤਰਾਈ ਕਰੇ ਇਹਨਾਂ ਨੂੰ। ਹਾਂ ਪੁੱਤ,
ਆਸਤਾ ਪਾਣੀ ਅੰਦਰ ਪੈ ਜੂ, ਏਸੀ ਵਾਲਾ ਹੋ ਜਾਊਗਾ।
ਹੂੰ ਹੁਣ ਕਰੀ ਜਾਂਦਾ ਛੱਤ।
ਪਾਣੀ।
ਮੈਂ ਕਿਹਾ ਰੰਗ ਜਿਹਾ ਲੈ ਜੂਗਾ, ਜੇ ਲੈਂਦਾ ਤਾਂ ਦੱਸ। ਹੈਂ, ਲਾਲ ਲਾਲ ਨਿਕਲੇ ਹੋਣਗੇ, ਸੋਹਣੇ ਹੋ ਜਾਣਗੇ।
ਪਾਣੀ ਪਾਇਓ।
ਹੋਰ ਪਾਵਾਂ ਪਾਣੀ?
ਹੋ ਗਿਆ ਖਤਮ।
ਹੋ ਗਿਆ। ਲਓ ਜੀ, ਇਸ ਤਰ੍ਹਾਂ ਲਾ ਰਿਹਾ ਮੁੰਡਾ, ਲੈਂਦਾ ਜਸ਼ਨ ਬਹੁਤ ਆ ਨਾ।
ਹਾਂ।
ਜੇ ਦੂਰੋਂ ਪ੍ਰੈਸ਼ਰ ਮਾਰੇ ਕਿ ਆਏ ਨਹੀਂ ਸਹੀ ਆ ਇੱਥੇ।
ਓਏ ਐ ਸਹੀ।
ਉਹ ਜੇ ਦੂਜਾ ਮਾਰੂੰਗਾ ਨਾ ਤਿੱਖਾ ਆ, ਫਿਰ ਆ ਜਿਹੜਾ ਸੀਮੈਂਟ ਹੈ ਇੱਥੇ ਬਾਰੀ ਦਾ ਸੀਮੈਂਟ ਪਾ।
ਹਾਂ ਹੂੰ ਹੂੰ ਸਹੀ ਹੈ। ਚੱਲ ਫਿਰ ਹੋ ਜਾ ਸ਼ੁਰੂ। ਰਸੋਈ 'ਚ ਤਾਂ ਪਾਣੀ ਪਾਣੀ ਹੋ ਜਾਊਗਾ। ਚੱਲ ਕੋਈ ਨਹੀਂ, ਤੜਕੇ ਮੈਂ ਜੇ ਜੇ ਮਸਾਲਾ ਮਸੂਲਾ ਲਾਉਣਗੇ ਥੱਲੇ ਤਾਂ ਠੀਕ ਆ, ਨਹੀਂ ਫਿਰ ਤੜਕੇ ਸੈਟਿੰਗ ਕਰ ਦਾਂਗੇ, ਪੋਚਾ ਪੂਚਾ ਲਾ ਦਾਂਗੇ। ਸਾਰੀ ਸਾਫ਼ ਕਰਤੀ ਜੀ ਇਹ 'ਚੋਂ ਆਪਾਂ ਜਿਹੜਾ ਸਰੀਟਾਂ ਡ ਸੀਗੀਆਂ ਸਾਰੀਆਂ ਚੱਕਤੀਆਂ। ਥੱਕ ਗਏ ਜੀ ਅੱਜ ਤਾਂ। ਲਓ ਜੀ, ਆਪਾਂ ਲੱਗ ਗਏ ਆ ਰੋਟੀਆਂ, ਬਸ ਕਾਫੀ ਟਾਈਮ ਹੋ ਗਿਆ ਲੱਗਿਆ ਨੂੰ, ਥੋੜ੍ਹੀਆਂ ਹੀ ਰਹਿ ਗਈਆਂ ਤੇ ਫਿਰ ਬਸ ਨਹਾ ਨੂੰ ਕੇ ਆਵਾਂਗੇ। ਬਾਕੀ ਸਾਰੇ ਨਹਾ ਲਏ, ਮੈਂ ਤੇ ਮੰਮੀ ਤੇ ਜਸ਼ਨ ਦੇ ਡੈਡੀ ਰਹਿ ਗਏ, ਦੋ ਜਣੇ ਨਹਾਤੇ ਆ। ਜਸ਼ਨ ਦੇ ਡੈਡੀ ਗਏ ਆ ਦੁੱਧ ਪਾਉਣ ਤੇ ਮੰਮੀ ਡੈਡੀ ਨੂੰ ਰੋਟੀ ਫੜਾ ਕੇ ਫੇਰ ਨਹਾਉਣਗੇ। ਤੇ ਦੀਵੇ ਆਪਾਂ ਲਾ ਤੇ ਤੇ ਜਸ਼ਨ ਦੇ ਡੈਡੀ ਆਉਣਗੇ ਫਿਰ ਦੀਪਮਾਲਾ ਲਾਉਣਗੇ। ਉਹ ਪਲੱਗ ਜਿਹਾ ਕੱਢਿਆ ਪਿਆ, ਮੈਂ ਕਿਹਾ ਜਸ਼ਨ ਨੂੰ ਕਾਹਨੂੰ ਉਹ ਕਹਿਣਾ, ਫਿਰ ਉਹ ਦੀਵੇ ਛੱਡ ਦੇਣਗੇ ਆ ਕੇ ਲਾਈਟਾਂ ਜਿਹੀਆਂ। ਤੇ ਅੱਜ ਤਾਂ ਬਹੁਤ ਥੱਕ ਗਏ ਜੀ, ਕਿਉਂਕਿ ਅੱਜ ਦੋ ਰੇੜੇ ਫਿਰ ਅੱਠ ਨੇ ਪੰਜ ਕੁ ਵਜੇ ਡਲਿਆਂ ਦੇ ਭਰ ਕੇ ਬਾਹਰ ਸਿੱਟ ਕੇ ਆਏ, ਫਿਰ ਇੱਟਾਂ ਉਟਾਂ ਘੜੀਆਂ, ਫਿਰ ਬਾਕੀ ਤੁਹਾਨੂੰ ਪਤਾ ਹਨਾ ਚਾਹ ਪਾਣੀ ਹੋ ਗਿਆ, ਸਾਰਾ ਦਿਨ ਹੀ ਹੋਈ ਜਾਂਦਾ।
ਦੂਜੀ ਨਹੀਂ ਕੁੱਟੀ ਕੱਲੀ ਮਿਰਚਾਂ ਵਾਲੀ?
ਹੂੰ।
ਦੂਜੀ।
ਕਿਹੜੀ ਹਰੀ?
ਹੂੰ।
ਹਰੀਆਂ ਹੈ ਨਹੀਂ।
ਹੈ ਨਹੀਂ।
ਹਰੀਆਂ ਹੈ ਨਹੀਂ ਸੀ ਬੱਚਾ। ਤੇ ਸਾਰਾ ਦਿਨ ਤੁਹਾਨੂੰ ਪਤਾ ਭਾਂਡੇ ਟੀਂਡੇ ਹੋਈ ਜਾਂਦੇ ਆ ਹਨਾ, ਚਾਹ ਪਾਣੀ ਸਾਰਾ ਦਿਨ ਹੀ ਚੱਲੀ ਜਾਂਦਾ ਕੰਮ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।